ਬਾਕੀ ਤੁਹਾਨੂੰ ਇਸ ਵਲੌਗ ਦੇ ਵਿੱਚ ਤੁਹਾਨੂੰ ਮਲੋਟ ਦਾ ਵੀ ਸਾਰਾ ਰਿਵਿਊ ਦਿਆਂਗੇ, ਕਿੱਥੋਂ ਕਿੱਥੋਂ ਪਾਰਟਸ ਆ ਮਲੋਟ ਸੱਜਣੋ। ਬਾਕੀ ਡੀਜ਼ਲ ਪਵਾ ਲਿਆ ਸੀਗਾ ਆਪਾਂ ਗੱਡੀ 'ਚ। Sonalika ਦਾ ਗੇਅਰ ਪਿਆ ਮੈਨੂੰ ਦਾ ਚੇਂਜਰ ਵਾਲਾ।
ਸਾਡੀ ਚਾਹ ਉੱਥੇ ਆਈ ਪਈ ਹੈ।
ਤੇ ਜਿਹੜੇ ਸਾਡੇ ਵੀਡੀਓ ਦੇਖਦੇ ਉਹਨਾਂ ਨੂੰ
ਉਹਨਾਂ ਨੂੰ ਅਸੀਂ ਚਾਹ ਪਿਆਵਾਂਗੇ ਲਾਜ਼ਮੀ।
ਕਾਹਦੇ ਨਾਲ ਫੋਨ।
ਆਓ ਸਾਡੇ ਕੋਲ ਆਓ, ਚਾਹ ਪਿਆਵਾਂਗੇ।
ਹਾਂਜੀ, ਜੋ ਆਪਣਾ ਸਵਰਾਜ ਟਰੈਕਟਰ ਇੱਕ ਦਬੜੀ ਖਾਨੇ ਤੋਂ ਖੁੱਲਿਆ ਸੀਗਾ 855, ਜਿਹਨੂੰ ਆਪਾਂ 963 ਦੇ ਵਿੱਚ ਕਨਵਰਟ ਕਰ ਰਹੇ ਸੀ। ਸੋ ਉਹਦਾ ਸਮਾਨ ਆਪਾਂ ਵਾਸ਼ ਕਰ ਰਹੇ ਹਾਂ। ਕਰੈਂਕ ਸੱਜਣੋਂ ਖੋਲ ਲਈ ਆਪਾਂ ਬਲਾਕ ਨਾਲੋਂ, ਕਿਉਂਕਿ ਪਹਿਲਾਂ ਕਰੈਂਕ ਤਾਂ ਇਹਦੀ ਖਰਾਦ ਤੇ ਆਪਾਂ ਸੈਟਿੰਗ ਕਰਵਾਉਂਦੇ ਹੁੰਦੇ ਆ, ਬਾਕੀ ਟੌਪ ਵਗੈਰਾ ਦੀ। ਬਾਕੀ ਆਪਾਂ ਆਹ ਕਰੈਂਕ ਵਗੈਰਾ ਖੋਲ ਲਈ ਤੇ ਸਮਾਨ ਦੀ ਚਿੰਤੀ ਮਿੰਤੀ ਲਾ ਲਈ ਆਪਾਂ। ਬਾਕੀ ਕੈਬ ਵਗੈਰਾ ਆ ਪਏ ਨੇ, ਪਿਸਟਨ ਇੱਧਰੋਂ ਨਿਕਲ ਰਹੇ ਨੇ ਰਾੜਾਂ ਦੇ ਵਿੱਚੋਂ। ਸੋ ਮਿੱਟੀ ਦਾ ਤੇਲ ਆਪਣਾ ਟਰੇ 'ਚ ਪਾ ਲਿਆ ਤੇ ਉਸ ਤੋਂ ਬਾਅਦ ਧੋਨੇ ਨੂੰ ਚੰਗੀ ਤਰ੍ਹਾਂ, ਤਾਂ ਜੋ ਤੁਹਾਡੇ ਬਲੋਕ ਪਾਰਟਸ ਦੇ ਵਿੱਚ ਕੋਈ ਕਚਰਾ ਨਾ ਰਵੇ। ਬਾਕੀ ਦੇ ਕਲੱਚ ਵਗੈਰਾ ਦਾ ਫੇਸ ਉਤਰ ਕੇ ਆਪਣੇ ਕੋਲੇ ਆ ਚੁੱਕਿਆ ਗਾ। ਚਲੋ ਸੱਜਣੋ, ਬਾਕੀ ਗੇਅਰ ਇੰਜਨ ਦੀ ਆਪਾਂ ਅਸੈਂਬਲ ਕਰਾਂਗੇ। ਗੇਅਰ ਇੰਜਨ ਅਸੈਂਬਲ ਕਰਨ ਤੋਂ ਬਾਅਦ ਫਿਰ ਆਪਾਂ ਇਹਦਾ ਲਿਫਟ ਟਾਪਾ ਵੀ ਪੱਟਾਂਗੇ। ਲਿਫਟ ਟਾਪਾ ਪੱਟ ਕੇ ਫਿਰ ਦੇਖਾਂਗੇ ਕੀ ਇਹਦੇ ਮਗਰ ਗਰਾਰਿਆਂ ਗਰੂਰਿਆਂ ਦੀ ਕੰਡੀਸ਼ਨ ਆ। ਜੇ ਸਾਨੂੰ ਕੋਈ ਡਾਊਨ ਲੱਗੀ ਤਾਂ ਵੇਖਾਂਗੇ, ਮਗਰੋਂ ਵੀ ਖੋਲਾਂਗੇ ਇਹਨੂੰ। ਬਾਕੀ ਲਿਫਟ ਦਾ ਕੰਮ ਤਾਂ ਕਰਨੀ ਆ, ਲੀਕੇਜ ਵਗੈਰਾ ਹੈਗੀ ਇਹਦੀ, ਆ ਲੀਕੇਜ ਵਗੈਰਾ ਹਟਾਵਾਂਗੇ। ਇੱਕ ਇਹ ਲਿਫਟ ਨੂੰ ਕੰਟਰੋਲ ਨਹੀਂ ਕਰਦਾ ਟਰੈਕਟਰ, ਸੋ ਉਹ ਵੀ ਚੈਕਿੰਗ ਕਰਾਂਗੇ ਕਦੋਂ ਨਹੀਂ ਕਰਦਾ, ਕਿਉਂਕਿ ਸਾਰਾ ਕੁਝ ਸਹੀ ਕਰਨ ਤੋਂ ਬਾਅਦ ਜੇ ਤੁਹਾਡੀ ਲਿਫਟ ਟਰੈਕਟਰ ਦੀ ਕੰਟਰੋਲ ਨਹੀਂ ਕਰਦੀ ਤਾਂ ਤੁਹਾਡਾ ਸਾਰਾ ਕੰਮ ਕੀਤਾ ਬੇਕਾਰ। ਕਾਰਨ ਇਹਦਾ ਤੁਹਾਨੂੰ ਸਭ ਨੂੰ ਪਤਾ ਹੀ ਆ ਵੀ ਜਦੋਂ ਟਰੈਕਟਰ ਆਪਣੀ ਪ੍ਰੋਪਰ ਲਾਈਨ ਦੇ ਵਿੱਚ ਨਾ ਚੱਲੂਗਾ ਟਰੈਕਟਰ, ਕਿਉਂਕਿ ਮਗਰ ਹੱਲਾਂ ਪਾਈਆਂ ਤੁਸੀਂ ਮੰਨ ਲਓ ਹੱਲਾਂ ਪਾਈਆਂ ਆਪਣੀਆਂ, ਤਾਂ ਕਿਤੇ ਬਹਿ ਗਈਆਂ ਕਿਤੇ ਉੱਠ ਕਰੀਆਂ, ਤਾਂ ਟਰੈਕਟਰ ਦੀ ਪਰਫਾਰਮੈਂਸ ਪ੍ਰੋਪਰ ਨਹੀਂ ਬਣੀ ਰਹੂਗੀ। ਸੋ ਲਿਫਟ ਦਾ ਕੰਟਰੋਲ ਲੀਵਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਟਰੈਕਟਰ ਚੱਲਣ ਦੇ ਵਿੱਚ, ਕਿਉਂਕਿ ਸਾਨੂੰ ਤਾਂ ਕਸਟਮਰ ਨੇ ਕਿਹਾ ਸੀ ਇੰਜਨ ਗੇਅਰ ਦੀ ਜੌਬ ਕਰਨ ਲਈ, ਪਰ ਲੇਕਿਨ ਜਦੋਂ ਲਿਫਟ ਦੀ ਚੈੱਕਅਪ ਕੀਤਾ ਤਾਂ ਇਹਦੇ 'ਚ ਵੀ ਦਿੱਕਤ ਸੀਗੀ। ਕਾਰਨ ਕੀ ਹੁੰਦਾਗਾ, ਜਦੋਂ ਤੁਸੀਂ ਇੰਜਨ ਓਵਰਹਾਲ ਕਰ ਦਿੰਦੇ ਜਾਂ ਇਹਨਾਂ ਦੇ ਚੀਜ਼ਾਂ 'ਚ ਨੁਕਸ ਰਹਿ ਜਾਂਦਾ ਆਪਣਾ, ਤਾਂ ਤੁਹਾਨੂੰ ਅਗਲਾ ਕਹਿੰਦਾ ਯਾਰ ਇੰਜਨ ਦੀ ਖਚਾਈ ਨਹੀਂ ਬਣੀ ਜਾਂ ਵਗੈਰਾ ਨਹੀਂ ਬਣਿਆ। ਇਕੱਲੇ ਇੰਜਨ ਨੇ ਥੋੜਾ ਖਚਾਈ ਕਰਨੀ ਹੁੰਦੀ ਹੈ, ਬਾਕੀ ਸਾਰੇ ਪਾਰਟਸ ਨੇ ਹੀ ਪ੍ਰੋਪਰ ਢੰਗ ਨਾਲ ਤੁਹਾਡੇ ਟਰੈਕਟਰ ਦੇ ਵਿੱਚ ਵਰਕ ਕਰਨਾ ਹੁੰਦਾ। ਚਲੋ ਸੱਜਣੋ, ਬਾਕੀ ਦਾ ਸਾਡਾ ਕੰਮ ਕਰਨ ਦਾ ਢੰਗ ਸਭ ਨਾਲੋਂ ਵੱਖਰਾ ਹੀ ਆ।
ਨਾ ਅਸੀਂ ਕਿਸੇ ਦੀ ਰੀਸ ਕਰਨੀ ਹੈ, ਨਾ ਕਰਦੇ ਹਾਂ। ਤੇ ਬਾਕੀ ਚਲੋ ਜਿੰਨਾ ਪਰਮਾਤਮਾ ਨੇ ਸਾਨੂੰ ਸੋਝੀ ਬਖਸ਼ੀ ਹੈ, ਉਸ ਦੇ ਮੁਤਾਬਕ ਹੀ ਅਸੀਂ ਵਰਕ ਕਰਦੇ ਆਂਗੇ। ਨਾ ਹੀ ਕਿਸੇ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਤੋਂ ਵੀਡੀਓ ਦੇਖ ਕੇ ਕੋਈ ਸਿੱਖੇ ਕੋਈ, ਕਿਉਂਕਿ ਸਾਡੇ ਤੋਂ ਬਹੁਤ ਤਕੜੇ ਤੇ ਬਹੁਤ ਉੱਚੇ ਲੈਵਲ ਦੇ ਮਕੈਨਿਕ ਬੈਠੇ ਆ। ਅਸੀਂ ਤਾਂ ਸਿਰਫ ਜ਼ੀਰੋ ਲੈਵਲ ਤੋਂ ਹੀ ਸਟਾਰਟ ਹੋਏ ਆ। ਚਲੋ ਸੱਜਣੋ, ਬਾਕੀ ਕਰਦੇ ਆ ਵਰਕਿੰਗ ਸਟਾਰਟ। ਬਾਕੀ ਇੱਧਰ ਇੱਕ ਬਲੌਕ 'ਚ ਥੋੜੀ ਜਿਹੀ ਕਮੀ ਆ, ਇਹ ਵੀ ਕੱਢਾਂਗੇ, ਕਿਉਂਕਿ ਆਹ ਰਬੜ ਰਿੰਗ ਵਾਲੇ ਪਾਸੇ ਆਪਾਂ ਟੇਪਰ ਲਾਵਾਂਗੇ। ਇੱਧਰਲੇ ਪਾਸੇ ਇਹ ਵੀ ਲਾਪ ਲਾਵਾਂਗੇ ਇਹਦੇ 'ਚ, ਕਿਉਂਕਿ ਤੁਹਾਡਾ ਰਬੜ ਰਿੰਗ ਜਦੋਂ ਤੁਸੀਂ ਇੰਸਟਾਲ ਕਰੋਗੇ ਤਾਂ ਕੱਟਿਆ ਜਾਣਾਗਾ। ਆਹ ਦੇਖੋ, ਇੱਥੋਂ ਰਬੜ ਰਿੰਗ ਤੁਹਾਡਾ ਕੱਟਿਆ ਜਾਣਾ। ਵੇਖੋ ਆਹ ਕਿੰਨੀ ਟੱਕਰ ਆ। ਜੇ ਹੁਣ ਇੱਥੇ ਰਬੜ ਰਿੰਗ ਆਪਾਂ ਇਸੇ ਤਰ੍ਹਾਂ ਹੀ ਪਾਵਾਂਗੇ ਤਾਂ ਇਹਨੇ ਕੱਟਿਆ ਜਾਣਾ। ਲੱਗੀ ਤਾਂ ਜ਼ਰੂਰ ਆ ਲਾਪ, ਪਰ ਲੇਕਿਨ ਉਹ ਜਦੋਂ ਅਰਲਾ ਟਾਇਟ ਵਗੈਰਾ ਲੱਗ ਜਾਂਦੀ ਆ, ਉਹ ਢਕੀ ਜਾਂਦੀ ਆ। ਚਲੋ ਇਹ ਵੀ ਲਾਵਾਂਗੇ ਗੁੱਲੀ ਗ੍ਰਾਈਂਡਰ ਇੱਥੇ। ਤੇ ਬਾਕੀ ਆਪਣਾ ਸੁਰਾਖ ਆ ਵਗੈਰਾ ਬੰਦ ਕਰਾਤਾ ਪਿੱਤਲ ਦਾ ਮਾਲ ਭਰਾ ਕੇ, ਕਿਉਂਕਿ ਆਪਣਾ ਬਲੌਕ ਦਾ ਜ਼ਿਆਦਾ ਫੇਸ ਉਤਰਨ ਕਾਰਨ ਕਰਕੇ ਤੁਹਾਨੂੰ ਪਤਾ ਹੀ ਹੈ, ਸੁਰਾਖ ਨੇੜੇ ਆ ਜਾਂਦਾ ਇਹ। Sonalika ਜੋ ਆਪਣੇ ਕੋਲੇ ਲੁਧਿਆਣੇ ਤੋਂ ਕੋਟ ਉਮਰਾ ਤੋਂ ਖੁੱਲਿਆ ਵਾ। ਬਾਕੀ ਤੁਸੀਂ ਇਹਦਾ ਵਲੌਗ ਪਹਿਲਾਂ ਪਾਰਟ ਨੰਬਰ 2 ਵੇਖ ਲਿਆ। ਹੁਣ ਇਸ ਟਰੈਕਟਰ ਦੀ ਆਪਾਂ ਲਿਫਟ ਦੀ ਜੌਬ ਕਰਨੀ ਆ। ਲਿਫਟ ਦੀ ਜੌਬ ਦੇ ਵਿੱਚ ਜੋ ਲਿਫਟ ਟਾਪਾ ਆਪਣਾ ਓਲਡ ਵਾਲਾ ਆ ਪਿਆ ਜਿਹੜਾ ਟਾਪਾ, ਸੋ ਇਸ ਟਾਪੇ ਨੂੰ ਆਪਾਂ ਉਤਾਰ ਕੇ ਤੇ ਨਿਊ ਮਾਡਲ ਵਾਲਾ ਵੱਡਾ ਟਾਪਾ ਫਿੱਟ ਕਰ ਦਿਆਂਗੇ। ਬਾਕੀ ਕੰਮ ਆਪਣਾ ਡਨ ਹੋ ਚੁੱਕਿਆ। ਸੋ ਉਸ ਤੋਂ ਬਾਅਦ ਆਪਾਂ ਇਹਦੇ ਰਿਮ ਵਗੈਰਾ ਤੇ ਅਗਲੇ ਰਿਮ ਤੇ ਪਿਛਲੇ ਰਿਮ ਵੀ ਲੈ ਕੇ ਆਵਾਂਗੇ, ਕਿਉਂਕਿ ਇਹਦੇ ਟਾਇਰ ਆਪਾਂ 15 ਦੇ ਜਾਂ 16 ਦੇ ਪਾਵਾਂਗੇ। ਚਲੋ ਬਾਕੀ ਤੁਹਾਨੂੰ ਇਸ ਵਲੌਗ ਦੇ ਵਿੱਚ ਤੁਹਾਨੂੰ ਮਲੋਟ ਦਾ ਵੀ ਸਾਰਾ ਰਿਵਿਊ ਦਿਆਂਗੇ, ਕਿੱਥੋਂ ਕਿੱਥੋਂ ਪਾਰਟਸ ਲਿਆਂਦਾ, ਕੀ ਕੀ ਮਿਲਦਾ ਉੱਥੋਂ, ਤੇ ਸਾਰਾ ਤੁਹਾਨੂੰ ਚੱਲਦੇ ਆ ਮਲੋਟ ਸੱਜਣੋ। ਬਾਕੀ ਡੀਜ਼ਲ ਪਵਾ ਲਿਆ ਸੀਗਾ ਆਪਾਂ ਗੱਡੀ 'ਚ 1000 ਰੁਪਏ ਦਾ, 1000 ਰੁਪਏ ਦਾ ਆਪਾਂ ਡੀਜ਼ਲ ਪਵਾ ਲਿਆ। ਤੇ ਬਾਕੀ ਆਪਣੀ ਸੂਈ ਹੋ ਗਈ ਆ ਇੱਥੇ, ਬਾਕੀ ਕੁਝ ਡੀਜ਼ਲ ਪਹਿਲਾਂ ਵੀ ਸੀਗਾ। ਤੇ ਚਲੋ ਇਸ ਤੋਂ ਬਾਅਦ ਚੱਲਦੇ ਆ ਆਪਾਂ ਮਲੋਟ। ਮਲੋਟ ਆਪਾਂ ਜੋ ਲਿਫਟ ਟਾਪਾ ਵਗੈਰਾ ਲੈਣਾਗਾ Sonalika ਦਾ, ਬਾਕੀ ਅਰਜਨ ਦਾ ਟਰਬੋ ਵਗੈਰਾ ਵਾਲੀ ਫਿਟਿੰਗ ਲੈਣੀ ਆਪਾਂ ਪਾਈਪ ਬੈਂਡ। ਤੇ ਚਲੋ ਬਾਕੀ ਚੱਲਦੇ ਆ ਤੇ ਚੱਲ ਕੇ ਤੁਹਾਨੂੰ ਉੱਥੋਂ ਦਾ ਦਿਖਾਉਂਦੇ ਆ ਸਿਸਟਮ ਸਾਰਾ। ਇਹ ਆਪਣਾ ਰੋਡ ਹੈਗਾ ਗਾ ਰਣ ਸਿੰਘ ਵਾਲੇ ਤੋਂ ਜੈਤੋ ਰੋਡ ਆ ਗਿਆ, ਤੇ ਇੱਥੋਂ ਜੈਤੋ ਹੈਗਾ ਗਾ 4 ਕਿਲੋਮੀਟਰ। ਜੈਤੋ ਤੋਂ ਅਗਾਂਹ ਬਸ ਪਿੰਡਾਂ ਵਿੱਚ ਦੀ ਆਪਾਂ ਚੱਲ ਜਾਂਗੇ। ਤੇ ਚਲੋ ਬਾਕੀ ਅੱਗੇ ਜਾ ਕੇ ਉੱਥੋਂ ਦਾ ਤੁਹਾਨੂੰ ਰਿਵਿਊ ਦਿੰਨੇ ਆ।
ਬਾਕੀ ਬਾਰਿਸ਼ ਦਾ ਮੌਸਮ ਬਣਿਆ ਪਿਆ ਗਾ, ਬਾਕੀ ਬੱਦਲ ਬੁੱਦਲ ਬਹੁਤ, ਤਾਂ ਹੀ ਅੱਜ ਗੱਡੀ ਤੇ ਚੱਲੇ, ਨਹੀਂ ਮੋਟਰਸਾਈਕਲ ਤੇ ਵੀ ਵਾਟ ਆਪਾਂ ਨੂੰ 45 ਕਿਲੋਮੀਟਰ ਪੈਂਦੀ ਹੈ, ਚੱਲ ਜਾਂਦੇ ਆ। ਹਾਂਜੀ ਸੱਜਣੋ, ਜੋ ਮਲੋਟ ਆ ਗਏ ਸੀ ਆਪਾਂ ਅੱਜ ਤੇ Sonalika ਟਰੈਕਟਰ ਦਾ ਜੋ ਆਪਾਂ ਟਾਪਾ ਲੈਣਾ, ਜੋ Sonalika ਟਰੈਕਟਰ ਦਾ ਆਪਾਂ ਲਿਫਟ ਵਾਲਾ ਟਾਪਾ ਲੈਣਾਗਾ ਤੇ ਬਾਕੀ ਆਪਾਂ ਟਾਪੇ ਵਗੈਰਾ ਦੇਖਦੇ ਹਾਂ ਅੱਜ। ਇੱਧਰ ਪਏ ਆ ਟਾਪੇ ਤੇਰੇ, ਕਿਹੜੇ ਵੇਖੀ ਲੈਣਾ, ਇਹਨਾਂ ਚ ਵੇਖ ਲੈਨੇ ਆ, ਕੋਈ ਨਾ ਕੋਈ ਲਾ ਦਿੰਨੇ ਆਪਾਂ ਮੋਟੀ ਸ਼ਾਫਟ ਵਾਲਾ। ਚਲੋ ਦੇਖਦੇ ਹਾਂ ਆਪਾਂ ਇਹਨਾਂ ਚੋਂ ਕੋਈ ਮੋਟੀ ਸ਼ਾਫਟ ਵਾਲਾ ਟਾਪਾ ਆਪਾਂ ਨੂੰ ਮਿਲਦਾ ਜਿਹੜਾ। ਹਾਂਜੀ ਚਲੋ ਬਾਕੀ ਆਪਾਂ ਅਰਜਨ ਵਾਲੇ ਬੈਂਡੀਆਂ ਲੱਭਦੇ ਆ ਤੇ ਬਾਕੀ ਮੱਲ ਭਾਜੀ ਆਪਣੇ ਦਿਖਾਉਣਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿਵੇਂ ਆ ਫਿਰ?
ਵਧੀਆ ਵਧੀਆ, ਸਾਡੀ ਮਸ਼ੀਨ ਥੱਲੇ ਆ ਰਹੀ ਹੈ ਤੁਹਾਨੂੰ ਉੱਤੇ ਲੈ ਕੇ।
ਮਸ਼ੀਨ ਥੱਲੇ ਆਉਂਦੀ ਆ? ਅੱਛਾ, ਉੱਤੇ ਲਿਆਣਾ। ਇਹਦੇ ਨਾਲ ਸੌਖਾ ਹੋ ਗਿਆ ਨਾ ਤੈਨੂੰ ਆਉਣਾ ਆਉਣਾ ਜਾਣਾ।
ਹਾਂ ਹਾਂ। ਹੂੰ।
ਇਧਰ ਭਾਬੀ ਦਾ ਫੋਨ ਆ ਗਿਆ ਇਹਨੂੰ ਮੱਲ ਨੂੰ।
ਨਹੀਂ ਨਹੀਂ, ਭਤੀਜੇ ਦਾ।
ਅੱਛਾ ਭਤੀਜੇ ਦਾ, ਮੈਂ ਭਾਬੀ ਦਾ ਠੀਕ ਆ ਕਿਤੇ। ਚਲ ਆਇਆ, ਨਾਲੇ ਲਿੰਕਾਂ ਲੈ ਕੇ ਆਵਾਂਗੇ, ਲਿੰਕਾਂ ਲਿਆਵਾਂਗੇ ਚੱਕ ਕੇ ਨਾਲੇ।
ਚਾਚੇ ਦਾ ਨੰਬਰ ਹੈਗਾ ਤੇਰੇ ਦਾ? ਫੋਨ ਮਾਰ ਦੇ। 25 ਫੁੱਟ ਦਾ ਇੱਕ ਟੋਟਾ ਤੇ 5, ਇਹ 4 ਇੰਚੀ ਭੇਜਣੀ ਉਹਦੇ 5 ਇੰਚੀ 16 ਫੁੱਟ।
ਤੇ ਚਲੋ ਚੱਲਦੇ ਆ ਸੱਜਣੋਂ ਅੰਦਰ ਉੱਪਰ। ਉੱਪਰ ਜਾ ਕੇ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਸਿਸਟਮ।
ਜਾਂਦੇ ਬੰਦੇ ਦਾ ਹੋਇਆ ਉਹਨੂੰ ਕਿਹਾ ਯਾਰ, ਉਹ ਕੀ ਕਰੀ ਜਾਂਦੇ ਆ, ਉਹਨਾਂ ਨੇ ਕੀ ਭਰੋਸਾ ਦਿੱਤਾ?
ਲਓ ਜੀ,
ਅੰਦਰ ਚੱਲ, ਮੈਂ ਤੈਨੂੰ ਡੱਬੇ ਡੱਬੇ ਨਾ ਗੌਰਵ ਨਾਲ ਗੱਲ ਕਰ ਲਾ ਹੁਣੇ।
ਚਲੋ ਦੇਖਦੇ ਆ ਬੈਂਡੀਆਂ ਬੈਂਡੀਆਂ ਬੈਂਡੀਆਂ। ਇਧਰ ਹੈਡ ਕਿੱਟਾਂ ਇੱਧਰ ਰੱਖੀ ਬੈਠਾ ਨਾੜ ਕਰਾਂ ਦੀਆਂ ਪਾਵਰ ਵਾਲੀਆਂ ਆ, ਦੂਜੀਆਂ DI ਵਾਲੀਆਂ ਆਹ ਪਾਈਆਂ।
ਆ ਜਾ ਆ ਪਿਆ।
ਕਿਹੜੀ? ਲਓ ਚੱਕੋ, ਅਰਜਨ ਦੀ ਹੈ। ਲਓ ਜੀ, ਅਰਜਨ ਦੇ ਮਿਲ ਗਈ ਆਪਾਂ ਨੂੰ ਬੈਂਡੀ ਤੇ ਇਸ ਤੋਂ ਬਾਅਦ ਲੈ ਜਾਂਦੇ ਆਪਾਂ।
ਆ ਵੀ ਲੈਣੀ, ਹਵਾ ਵੀ ਨਹੀਂ ਲੈਣੀ।
ਨਹੀਂ, ਹਵਾਲੀ ਹੈਗੀ ਆ। ਤੇ ਆਹ ਦੇਖ ਪਰੇ ਪਈ ਇੱਕ ਆ ਵੀ।
ਅਰਜਨ ਦੀ ਨਹੀਂ ਹੈ।
ਨਹੀਂ ਨਹੀਂ, ਇੱਧਰ ਪਈ ਆ। ਹਾਂ,
ਇਹ ਵੀ ਚਾਹੀਦੀ ਹੈ।
ਸਲਾਈਸਰ ਵਾਲਾ ਮੋੜ ਹਾਂ ਚਾਹੀਦਾ ਹੈ,
ਟੁੱਟਾ ਹੈ।
ਟੁੱਟਿਆ ਹੋਇਆ ਨਾ, ਨਵਾਂ ਨਹੀਂ ਮਿਲਦਾ ਇਹ। ਚਲ ਕੋਈ ਨਹੀਂ, ਆਪਾਂ ਇਹ ਰਗੜ ਰੋੜ ਕੇ ਲਾ ਦਿਆਂਗੇ, ਹੋਰ ਵੇਖ ਲਾਂਗੇ। ਚਲੋ ਦੇਖਦੇ ਹਾਂ ਆਪਾਂ ਅਰਜਨ ਦਾ ਮੋੜ। ਚਲੋ ਜੋ ਆਪਾਂ ਲੈਵਲਰ ਵਗੈਰਾ ਲੈ ਲਏ ਤੇ ਲਿੰਕਾਂ ਵੀ ਆਪਾਂ ਨਵੀਆਂ ਲੈ ਲਈਆਂ, ਤੇ ਲਿੰਕਾਂ ਵਗੈਰਾ ਦੇਖ ਲਓ ਪਈਆਂ ਇਹਨਾਂ ਕੋਲ ਸਾਰੀਆਂ।
ਕੰਪਨੀ ਦੀ ਬਈ ਜਾਣ ਜਿੰਨੀ ਟੁੱਟਣਗੇ।
ਲਓ ਜੀ ਚੱਕੋ, ਲੈਵਲਰ ਵਗੈਰਾ ਲੈ ਲਏ ਆਪਾਂ। ਬਾਕੀ ਆਹ ਟਰਬੋ ਦੀਆਂ ਪੱਠੀਆਂ ਵਗੈਰਾ ਲਈਆਂ ਆਪਾਂ। ਆ ਬੈਂਡ ਜਾਂ ਹੁਣ ਇੱਕ ਤਾਂ ਲੱਭਣਾ ਆਪਾਂ ਨਾ। ਚਲੋ ਜੋ ਥੱਲੇ ਲੱਪੇ ਵਗੈਰਾ ਲੈ ਲਏ ਤੇ ਨਟ ਬੋਲਟ ਤਾਂ ਦੇ ਦੇ ਹੈ।
ਹੈਲੋ, ਹਾਂਜੀ ਅੰਕਲ ਜੀ।
ਚਲੋ ਚੱਲਦੇ ਆਂ ਦੁਬਾਰਾ ਸੱਜਣੋ ਥੱਲੇ। ਗੱਡੀ 'ਚ ਰੱਖ ਆਪਣਾ ਸਮਾਨ, ਗੱਡੀ ਉੱਪਰ ਖੜੀ ਹੈ ਨਾ।
ਕੀ ਮਗਰਾੜ ਜੀ? 485 ਦਾ ਮੇਰੇ ਕੋਲ ਫਿਲਹਾਲ ਵਧੀਆ ਚ ਪਿਆ ਜੀ।
ਚਲੋ ਜੋ ਆਪਾਂ ਪਾਰਟਸ ਲੈ ਲਿਆ ਸੀਗਾ, ਬਾਕੀ ਆਹ ਲਿਫਟ ਲਈ ਆਪਾਂ ਇੰਡੋ ਫਾਰਮ ਨਵੀਂ ਆ ਤੋੜਤੀ ਹੋਈ।
ਇਹਨਾਂ ਨੇ ਕੀਤਾ ਪਤਾ ਨਹੀਂ ਕੀ।
ਹੋਰ ਹੁਣੇ ਟੁੱਟੀ ਆ, ਹੁਣੇ ਟੁੱਟੀ ਆ, ਹੁਣੇ ਟੁੱਟ ਗਈ ਉੱਥੇ।
ਹੁਣ ਟੁੱਟੀ ਹੈ ਕਿ ਪਹਿਲਾਂ
ਚਲ
ਨਹੀਂ ਭਾਜੀ।
ਹਾਂ,
ਨਹੀਂ ਭਾਜੀ।
ਬਾਕੀ ਆ ਟੈਂਕੀ ਸੀਟ ਵਾਲਾ ਫਰੇਮ ਆ ਗਿਆ ਫੋਰਡ ਦਾ।
ਆਹ ਫੜ ਬਈ, ਰੱਖੋ।
ਬਾਕੀ ਆ ਇੰਜਨ ਪਿਆ ਇੱਕ ਨਵਾਂ ਇਹਨਾਂ ਕੋਲ 75 HP ਦਾ।
ਆਇਆ
ਓਏ ਆ ਕੇ ਚੱਕੀ ਫਿਰਦਾ ਨਾ ਯਾਰ ਪਿਆਉਣਾ ਦੀ।
ਇਹ ਪਿਸਤੌਲ ਚੱਕੀ ਫਿਰਦਾ ਜੀ ਤੁਹਾਡੇ ਵਾਸਤੇ ਵੀ ਤੁਸੀਂ ਆਉਂਦੇ ਨਹੀਂ ਪਏ, ਤੁਹਾਨੂੰ ਡਰਾਉਣ ਵਾਸਤੇ।
ਅੱਛਾ ਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ, ਕੀ ਹਾਲ ਚਾਲ ਹੈ ਜੀ?
ਇਹ ਕੀ ਲਈ ਫਿਰਦਾ ਅੱਜ?
ये ब्लॉगर है, ये हमारे दोस्त हैं ये।
ਠੀਕ ਆ, ਕੀ ਕਰਦਾ ਫਿਰਦਾ ਅੱਜ?
कल कर क्या हमारे से सामान लो, बढ़िया से बढ़िया मिलेगा, बोलो।
ਅੱਛਾ, ਕੀ ਮਿਲੂਗਾ ਬੜੀਆ ਸੇ ਬੜੀਆ ਸਮਾਨ?
ਕੀ ਮਿਲੇਗਾ? ਇੰਜਨ ਕੀ ਕੀ
ਅੱਛਾ ਠੀਕ ਹੈ, ਚਲੋ ਅੱਜ ਦੇਖੀਏ ਸਮਾਨ।
ਹੋਰ ਮਹਾਰਾਜ, ਆ ਜਾਓ, ਤੁਹਾਨੂੰ ਦਿਖਾਈਏ ਜੀ।
ਅੱਛਾ ਅੱਛਾ ਜੀ,
ਆਇਆ ਜੋਤ, ਆਇਆ ਨਾ, ਜਾ ਪਾਣੀ ਬਣਾਉਣਾ।
ਰਿਮ ਆਪਣੇ ਨੇ ਆਹ
ਹਾਂ, ਇਹ ਮੈਂ ਗਿਆ ਜੀ ਯਾਰ, ਨਹੀਂ ਪਾਉਣਾ ਤਾਂ ਕਹਿ।
ਆਪਣੇ ਹੈਗੇ।
ਆਇਓ ਉੱਪਰ ਦੇਖੀਏ।
ਚਲੋ ਰਿਮ ਵਗੈਰਾ ਲੈਣੇ ਆਪਾਂ, ਜੋ Sonalika ਲੁਧਿਆਣੇ ਤੋਂ ਖੁੱਲਿਆ ਵਾ ਆਪਣਾ, ਤੇ ਉਹਦੇ ਰਿਮ ਵਗੈਰਾ ਲੈ ਕੇ ਤੇ ਚਲੋ ਚੱਲਦੇ ਹਾਂ ਆਪਾਂ। ਚਲੋ ਸੱਜਣੋ, ਬਾਕੀ ਤੁਹਾਨੂੰ ਹਿੱਸਾ ਵਗੈਰਾ ਵਿਖਾਉਂਦੇ ਆ, ਦੇਖਦੇ ਆ ਕਿਹੜਾ ਹਿੱਸਾ ਲਿਆ ਆਪਾਂ। ਚਲੋ ਦੇਖਦੇ ਹਾਂ ਆਪਾਂ ਹਿੱਸਾ ਵਗੈਰਾ।
ਬਾਕੀ ਇੱਧਰ ਇੰਜਨ ਵਗੈਰਾ ਸਾਰੇ ਤੁਹਾਨੂੰ ਦੇਖਣ ਨੂੰ ਮਿਲਦੇ ਆ। ਆਏ ਵਾਰੀ ਤਰ੍ਹਾਂ ਵੀਡੀਓ ਪਾਉਂਦੇ ਰਹਿੰਦੇ ਆਪਾਂ ਰਿਮਾਂ ਵਗੈਰਾ ਦੀ ਸਾਰੀ। ਆ ਜੇ DI ਨੂੰ ਹਿੱਸਾ ਵਗੈਰਾ ਜਾਂ ਸਵਰਾਜ ਨੂੰ ਹਿੱਸਾ ਵਗੈਰਾ ਲਾਉਣਾ ਤੁਸੀਂ, ਸਾਰੇ ਇੱਧਰ ਪਏ ਨੇ ਇਹਨਾਂ ਕੋਲੇ। ਬਾਕੀ ਆ Sonalika ਦਾ ਗੇਅਰ ਪਿਆ ਮੈਨੂੰ ਲੱਗਦਾ ਚੇਂਜਰ ਵਾਲਾ, ਉਹ ਹਿੱਸਾ ਵਗੈਰਾ ਆਪਾਂ ਲੈ ਲਿਆ। ਆਹ ਲਾਵਾਂਗੇ ਆਪਾਂ Sonalika ਤੇ ਵੱਡਾ ਹਿੱਸਾ। ਚਲੋ ਲੈ ਕੇ ਹਿੱਸਾ ਚੱਲਦੇ ਆਪਾਂ। ਆ ਗਿਆ ਆਪਾਂ ਪਾਵਰ ਸਟੀਅਰਿੰਗ ਰੂਮ 'ਚ। ਆਵੇਗਾ ਮੱਲ ਕੱਲਾ ਕੱਲਾ ਚਾਹ ਪੀ ਪੀ ਜਾਂਦਾ। ਸਾਡੇ ਦਰਸ਼ਕਾਂ ਨੂੰ ਪੁੱਛ ਲਿਆ ਕਰ,
ਵੀਰੇ ਚਾਹ ਆਈ ਪਈ ਹੈ, ਤੁਹਾਨੂੰ ਪੈਟੀਸ ਖਵਾ ਦਿਆਂ, ਤੁਹਾਡੀ ਚਾਹ ਉੱਥੇ ਆਈ ਪਈ ਹੈ।
ਤੇ ਜਿਹੜੇ ਸਾਡੇ ਵੀਡੀਓ ਦੇਖਦੇ ਉਹਨਾਂ ਨੂੰ
ਉਹਨਾਂ ਨੂੰ ਅਸੀਂ ਚਾਹ ਪਿਆਵਾਂਗੇ ਲਾਜ਼ਮੀ।
ਕਾਹਦੇ ਨਾਲ ਫੋਨ।
ਆਓ ਸਾਡੇ ਕੋਲ ਆਓ, ਚਾਹ ਪਿਆਵਾਂਗੇ।
ਅੱਛਾ, ਆ ਕੇ ਪਿਆਉਂਗੇ, ਠੀਕ ਹੈ ਬਾਈ। ਇਹ ਆਂਦਾ ਅੱਛਾ, ਠੀਕ ਹੈ, ਠੀਕ ਹੈ।
ਹੁਣ ਮੋਬਾਈਲ 'ਚ ਤਾਂ ਬਣਾ ਰਹੇ।
ਇਹ ਆਂਦਾ ਜੇ ਸਾਡੇ ਕੋਲ ਚਾਹ ਪੀਣੀ ਤਾਂ ਸਾਡੇ ਕੋਲੇ ਆਉਣਾ ਪਊਗਾ।
ਲੈ ਭਤੀਜ ਆ ਪੁੱਤਰ ਚੱਕ ਜੇ ਕਾ ਦੇਖਦੇ ਤੇਰੇ ਹੱਥ ਸ਼ੀਸ਼ਾ ਕੱਢਿਆ ਮਾਲ।
ਠੀਕ ਹੈ ਜੀ।
ਹਾਂਜੀ, ਦੋ ਇੱਕ ਹੋਰ ਲੈਣੀ ਹੈ ਪੈਪ, ਪੈਪ ਗਈਆਂ ਤੂੰ। ਇੱਕ ਸਾਈਡ ਜੱਕ ਦਾ ਸਟੈਂਡ ਵੀ ਲੈਣਾ ਇਹਨੇ।
ਲਓ ਜੀ, ਬਾਕੀ ਪਾਈਪਾਂ ਵਗੈਰਾ ਦੇਖੋ ਪਾਵਰ ਸਟੀਅਰਿੰਗ ਦੀਆਂ। ਜਿਹੜੀਆਂ Sonalika ਦੇ ਪਾਈਪਾਂ ਲੱਗੀਆਂ ਉਹਦੇ ਕਿਹੜੀਆਂ ਪੁਰਾਣੇ ਮਾਡਲ ਦੇ
ਪੁਰਾਣੇ ਮਾਡਲ ਦੇ Sonalika ਲਈ ਲੱਗਦੀਆਂ ਪੈਪਾਂ।
ਉਹ ਕਿੱਥੇ ਆ ਪਾਈਪਾਂ?
ਪੈਪਾਂ ਸਵੇਰੇ ਦੇਵਾਂਗੇ ਤੈਨੂੰ, ਫਿਲਹਾਲ ਨਹੀਂ ਹੈਗੀਆਂ।
ਅੱਛਾ, ਹੈ ਨਹੀਂ, ਠੀਕ ਆ। ਤੇ ਆਹ ਕਿਹੜੇ ਟਰੈਕਟਰ ਦੀਆਂ?
ਇਹ ਫਾਰਮ ਟਰੈਕ ਦੀਆਂ
ਤੇ ਸਾਈਡ ਗੇਅਰ ਦੀਆਂ ਹੈਗੀਆਂ? ਸਾਈਡ ਗੇਅਰ ਦੀਆਂ।
ਇੱਕੋ ਹੁੰਦੀਆਂ ਵੀਰੇ, ਸਾਈਡ ਗੇਅਰ ਤੇ ਸਾਈਡ ਗੇਅਰ ਕੋਈ ਫਰਕ ਨਹੀਂ ਹੁੰਦਾ।
ਅੱਛਾ, ਪਾਈਪਾਂ ਦਾ ਤੇ ਉਹ ਹੈ ਨਹੀਂ ਇਸ ਵੇਲੇ।
ਉਹ ਅੱਜ ਗੱਡੀ ਚੱਲੀ ਹੈ, ਸਵੇਰੇ ਆ ਜਾਊਗਾ ਮਾਲ।
ਠੀਕ ਆ।
ਪਾਵਰ ਕੱਟ ਪੂਰੀ ਨਹੀਂ ਹੋ ਰਹੀ ਵੀਰੇ ਇਸ ਟਾਈਮ।
ਨਹੀਂ, ਪਾਵਰ ਕੱਟ ਤਾਂ ਪੂਰੀ ਲੈਣੀ ਵੀ ਨਹੀਂ।
ਨਹੀਂ, ਹੋ ਵੀ ਨਹੀਂ ਰਹੀ, ਬਹੁਤ ਦਿੱਕਤ ਚੱਲ ਰਹੀ ਸਮਾਨ ਦੇ ਪਿੱਛੇ ਸ਼ਾਰਟੇਜ ਹੈ।
ਠੀਕ ਆ। ਤੇ ਬਾਕੀ ਜਿਹੜਾ ਲਿੰਕਾਂ ਵਗੈਰਾ ਦੇ ਜੈਕ ਆਉਂਦੇ, ਕਿੱਟ ਵੀ ਆਉਣ ਲੱਗ ਗਈ ਕਿ ਕੋਈ ਇਕੱਲੀ ਐਡੀ ਮਿਲਦੇ ਆ ਇਹ?
ਦੇਸੀ ਮਾਲ ਜਿੰਨਾ ਮਰਜ਼ੀ ਵੇਚ ਲਓ। ਕੀ
ਜਿਹੜੇ ਆਪਾਂ ਜੈਕ ਲਾਉਂਦੇ ਆ ਲਿੰਕਾਂ ਲੁੰਕਾਂ ਤੇ,
ਉਹ ਜੈਕ ਕੱਲਾ ਆ ਰਿਹਾ, ਉਹ ਕੋਈ ਨਹੀਂ।
ਕਿੱਟ ਨਹੀਂ ਆਉਂਦੀ ਕਿਸੇ ਟਰੈਕਟਰ ਦੀ ਬਣੀ ਵੀ ਐ? ਅੱਛਾ, ਕਿੱਟ ਨਹੀਂ ਆ ਰਹੀ ਹਜੇ।
ਆਹ ਦੇਖੋ, ਆਹ ਸਮਾਨ ਆਈ ਜਾਂਦਾ ਹੁਣ ਮੇਰਾ ਬੱਸ ਤੇ, ਜਿਹਦੇ ਚ ਕੀ ਜੈਕ ਹੈ, ਐਂਡਰੋਇਡ ਸਾਰਾ ਸਮਾਨ ਹੈਗਾ।
ਠੀਕ ਆ, ਹਾਂ ਠੀਕ ਆ। ਬਾਕੀ ਆ ਲੈ ਚੱਲੀਏ ਕਾਲਮ ਪਾਈਪ ਸਟੈਂਡ ਵਗੈਰਾ।
ਬਟਨ ਦਾ ਤਾਂ ਫਰਕ ਹੈ।
ਵਜਨ ਦਾ ਤਾਂ ਫਰਕ। ਹਾਂਜੀ, ਜੋ ਆਪਾਂ ਮਲੋਟ ਤੋਂ ਆ ਗਏ ਸੀਗੇ, ਸੋ ਆਪਾਂ ਜੋ ਪਾਰਟ ਲੈ ਕੇ ਆਏ ਆ ਮਲੋਟ ਤੋਂ। ਬਾਕੀ ਹਨੇਰਾ ਹੋ ਚੁੱਕਿਆ ਆਪਣਾ, ਹਨੇਰਾ ਤੁਹਾਨੂੰ ਦੇਖ ਹੀ ਰਹੇ ਆ, ਹਨੇਰਾ ਹੋ ਗਿਆ ਆਪਣਾ ਫੁੱਲ। ਤੇ ਬਾਕੀ ਮਲੋਟ ਤੋਂ ਜੋ ਆਪਣੇ ਕੋਲੇ Sonalika ਖੁੱਲਿਆ ਵਾ ਲੁਧਿਆਣੇ ਤੋਂ, ਕੋਟ ਉਮਰਾ ਤੋਂ, ਸੋ ਇਹਦੀ ਲਿਫਟ ਵਗੈਰਾ ਰੈਮ ਵਗੈਰਾ ਲੈ ਕੇ ਆ ਗਏ ਆਪਾਂ। ਤੇ ਬਾਕੀ ਤੁਹਾਨੂੰ ਲਿਫਟ ਵਗੈਰਾ ਤੇ ਨਜ਼ਰ ਮਰਾਉਂਦੇ ਆ। ਤੇ ਬਾਕੀ ਆਪਣਾ ਜੋ 855 ਦਬੜੀ ਖਾਨੇ ਤੋਂ ਆ, ਉਹਦਾ ਪਾਰਟਸ ਆ ਦੇਖ ਰਹੇ ਆ ਤੁਸੀਂ, ਤੇ ਉਹ ਵੀ ਆਪਣਾ ਵਾਸ਼ ਹੋ ਗਿਆ।
ਤੇ ਚਲੋ ਸੱਜਣੋ, ਬਾਕੀ ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ ਤੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਬਾਕੀ ਉਦੋਂ ਤੁਹਾਨੂੰ ਸਾਰਾ ਇਨਫੋਰਮੇਸ਼ਨ ਦਿਆਂਗੇ, ਸਾਰੀ ਪਿਸਟਨ ਬਾਰੇ, ਸਾਰੀ ਕ੍ਰੈਂਕ ਫਿਟਿੰਗ ਬਾਰੇ। ਤੇ ਸਾਰੇ ਵਲੌਗ ਆਪਣੇ ਜਲਦ ਆ ਰਹੇ ਨੇ, ਪਾਰਟ 1, ਪਾਰਟ 2, ਪਾਰਟ 3, ਕਿਉਂਕਿ ਜੋ ਸਵਰਾਜ ਟਰੈਕਟਰ ਆਪਣੇ ਕੋਲੇ ਦੌੜੀ ਖਾਨੇ ਵਾਲਾ। ਤੇ ਚਲੋ ਬਾਕੀ ਤੁਹਾਨੂੰ ਇੱਕ ਲਿਫਟ ਤੇ ਨਜ਼ਰ ਮਰਾ ਦਿੰਦਾ ਦੂਜੋ ਕੈਮਰਾ ਕਰਕੇ, ਹੁਣ ਦੂਸਰਾ ਬਣਾ ਕੈਮਰਾ ਕੀਤਾ ਵਾ ਆਪਣਾ। ਬਾਕੀ ਜੋ ਆਹ ਲਿਫਟ ਫਿੱਟ ਕਰਾਂਗੇ ਇਸ ਟਰੈਕਟਰ ਦੇ, ਕਿਉਂਕਿ ਇਹ ਲਿਫਟ ਆਪਣੀ ਇੰਡੋ ਫਾਰਮ ਵਾਲੀ ਆ। ਆਹ ਦੇਖੋ, ਇਹ ਇੰਡੋ ਫਾਰਮ 30 65 ਵਾਲੀ ਲਿਫਟ ਆ, ਹੈਵੀ ਡਿਊਟੀ ਲਿਫਟ ਆ। ਬਾਕੀ ਆ ਕਿਉਂਕਿ ਇਹਦੇ ਚ ਆ ਆਪਾਂ ਨੂੰ ਉਹ ਮਿਲੇ ਆ ਕੰਡਮ। ਚਲੋ ਬਾਕੀ ਦੇਖਾਂਗੇ, ਇਹਨੂੰ ਸਿੱਧਾ ਵਗੈਰਾ ਕਰਾਂਗੇ ਆਪਾਂ, ਸਿੱਧਾ ਵਗੈਰਾ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਯਾਰ, ਉੱਥੇ ਕਬਾੜ 'ਚ ਤੁਹਾਨੂੰ ਪਤਾ ਸਿੱਟੇ ਪਏ ਹੁੰਦੇ ਆ, ਸਾਰਾ ਇਦਾਂ ਡੈਮੇਜ ਕਰ ਦਿੰਦੇ ਚੀਜ਼ਾਂ ਨੂੰ। ਪਰ ਲੇਕਿਨ ਟੁੱਟ ਭੱਜ ਕੋਈ ਨਹੀਂ ਗੀ, ਇਹਨੂੰ ਸਿੱਧਾ ਵਗੈਰਾ ਕਰਨ ਵਾਲੇ ਵਿੰਗਾ ਹੋਇਆ ਵਾਗਾ। ਬਾਕੀ ਟਾਪਾ ਆਪਾਂ ਨੂੰ ਬਹੁਤ ਹੈਵੀ ਮਿਲ ਗਿਆ ਇਹ, ਤੇ ਜਮਾਂ ਸਹੀ ਮਿਲਿਆ ਟਾਪਾ, ਪਲੇ ਪਲੂ ਹੈ ਨਹੀਂ ਇਹਦੇ ਵਿੱਚ ਆਰਮਾਂ ਦੇ ਵਿੱਚ। ਤੇ ਬਾਕੀ ਇਹਨੂੰ ਖੋਲ ਕੇ ਜ਼ਰੂਰ ਦੇਖਾਂਗੇ ਆਪਾਂ, ਡਿਸਟ੍ਰੀਬਿਊਟਰ ਵੀ ਚੈੱਕ ਕਰਾਵਾਂਗੇ ਤੇ ਇਧਰੋਂ ਜੋ ਲਿਫਟ ਪੰਪ ਆ ਉਹ ਵੀ ਚੈੱਕ ਕਰਾਵਾਂਗੇ ਆਪਾਂ। ਆਹ ਵਾਲਾ ਲਿਫਟ ਪੰਪ ਇਹ ਵੀ ਚੈੱਕ ਕਰਾਵਾਂਗੇ। ਬਾਕੀ ਪਾਵਰ ਸਟੀਅਰਿੰਗ ਦੀ ਫਿਟਿੰਗ ਦੱਸੋ ਕਿੱਦਾਂ ਕੀਤੀ ਆਪਾਂ, ਕਿਉਂਕਿ ਇਹਦੇ ਵਿੱਚ ਆਪਾਂ ਨਵੇਂ ਮਾਡਲ ਵਾਂਗੂ ਫਿਟਿੰਗ ਕਰਨ ਦੀ ਕੋਸ਼ਿਸ਼ ਕੀਤੀ ਆ ਪਾਈਪਲਾਈਨ ਦੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਆ ਪਾਈਪਲਾਈਨ ਦੀ ਸਾਰੀ ਫਿਟਿੰਗ ਆਪਾਂ ਜੈਨੂਅਨ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਆ, ਕੋਈ ਫਾਹਾ ਜਿਹਾ ਨਹੀਂ ਵੱਢਿਆ ਚੀਜ਼ ਦਾ। ਬਾਕੀ ਤੁਹਾਨੂੰ ਉਧਰਲੀ ਸਾਈਡ ਵੀ ਦਿਖਾ ਦਿੰਨਾ ਸਾਰਾ ਐਨ ਲਿਫਟ ਦੀ ਫਿਟਿੰਗ ਸਾਰੀ ਆ, ਪੱਤੀ ਵਗੈਰਾ ਆਪਾਂ ਸਾਰੀ ਆ ਦੇਖੋ ਨਵੇਂ ਮਾਡਲ ਵਾਂਗੂ ਆ ਪੱਤੀ ਵਗੈਰਾ ਲਿਫਟ ਪਾਈਪ ਨੂੰ ਸਾਰੀ ਆਪਾਂ ਲਾਈ ਹੈਗੀ, ਸਾਰਾ ਜੈਨੂਅਨ ਵਾਂਗੂ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ। ਦੇਖੋ ਫਿਟਿੰਗ ਸਾਰੀ ਵਗੈਰਾ, ਕੋਈ ਬੈਲਟ ਨਹੀਂ ਲੱਗਦੀ ਆਪਣੀ ਨਾਲ, ਇੰਨੀ ਵਿੱਥ ਆਪਣੀ। ਕਈ ਭਰਾ ਸੋਚਦੇ ਹੋਣਗੇ ਬੈਲਟ ਲੱਗੂਗੀ ਨਾਲ, ਦੇਖੋ ਇੰਨੀ ਵਿੱਥ ਆ। ਬਾਕੀ ਇਹ ਪਾਈਪ ਲਾਈਨ ਬਿਲਕੁਲ ਰਬੜ ਵਗੈਰਾ ਪੱਤੀ ਵਗੈਰਾ ਪਾ ਕੇ ਤੇ ਸਾਰੀ ਫਿਟਿੰਗ ਕੀਤੀ ਹੈ। ਤੇ ਜਿਹੜਾ ਆਰਮੀ ਡੋਲ ਆਪਾਂ ਤੁਹਾਨੂੰ ਪਹਿਲਾਂ ਹੀ ਦਿਖਾਇਆਗਾ, ਸਵਰਾਜ ਦਾ ਜੈਨੂਅਨ ਯੂਜ਼ ਕੀਤਾ। ਚਲੋ ਕੱਲ੍ਹ ਨੂੰ ਆਪਾਂ ਇਸ ਟਰੈਕਟਰ ਦੇ ਇੱਕ ਤਾਂ ਸੱਲ ਵਗੈਰਾ ਮਾਰਾਂਗੇ ਟਾਪੇ ਦੇ ਉੱਪਰ। ਬਾਕੀ ਇੱਕ ਅਰਜਨ ਦੀ ਵੀਡੀਓ ਆਪਣੀ ਆ ਰਹੀ ਜਲਦ, ਉਹਦੇ ਵੀ ਟਰਬੋ ਵਗੈਰਾ, ਬਾਕੀ ਪੰਪ ਇੰਜਨ ਦੀ ਮੋਡੀਫਿਕੇਸ਼ਨ ਕੀਤੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਆਹ ਕ੍ਰੈਂਕ ਪਈ ਆ ਇੱਧਰ ਆਪਣੀ 963 ਵਾਲੀ। ਬਾਕੀ ਹਜੇ ਇੱਕ ਆਪਣਾ ਇੰਜਨ ਹੋਰ 59 ਗਰਾਂ ਦਾ ਤੇ 963 ਦਾ ਖੋਲਣ ਵਾਲਾ ਪਿਆ ਗਾ, 800 ਇੰਜਨ 963 ਕਰਨ ਵਾਲਾ, ਤੇ ਉਹ ਵੀ ਜਲਦ ਖੋਲਾਂਗੇ। ਚਲੋ ਸੱਜਣੋ, ਧੰਨਵਾਦ, ਸਤਿ ਸ਼੍ਰੀ ਅਕਾਲ।